ਕਿਸਾਨ ਵੀਰੋ, ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਕਿਸਾਨ ਭਰਾਵਾਂ ਦਾ Tractors and Kheti Tec YouTube channel and Facebook page ਤੇ ਮੋਸਟ welcome ਹੈ ਤੇ ਆਸ਼ਾ ਕਰਦੇ ਹਾਂ ਕਿ ਸਾਰੇ ਕਿਸਾਨ ਵੀ ਠੀਕ ਠਾਕ ਵਧੀਆ ਹੋਣਗੇ। ਤੇ ਜੋ ਆਪਣੀ ਅੱਜ ਦੀ ਵੀਡੀਓ ਲੈ ਕੇ ਆਏ ਹਾਂ ਨਾ ਤੁਹਾਡੇ ਲਈ, ਅੱਜ ਦੀ ਵੀਡੀਓ ਲੈ ਕੇ ਆਏ ਹਾਂ, ਸਵਰਾਜ ਦਾ ਮਾਡਲ ਹੈ ਇੱਕ, ਤੇ ਇਹਦੇ 'ਚ ਨਾ ਕੰਪਨੀ ਨੇ ਇੱਕ ਚੇਂਜ ਕੀਤਾ, ਉਹ ਤੁਹਾਨੂੰ ਮੈਂ ਚੇਂਜ ਦਿਖਾਣਾ ਕਿਹੜਾ ਚੇਂਜ ਆ, ਤਾਂ ਹੀ ਮੈਂ ਵੀਡੀਓ ਲੈ ਕੇ ਆਇਆ, ਨਹੀਂ ਤੇ ਨੋਰਮਲ ਕੋਈ ਇਸ ਟਰੈਕਟਰ ਦੀ ਅੱਗੇ ਵੀ ਵੀਡੀਓ ਬਣੀ ਆ, ਕੋਈ ਜ਼ਿਆਦਾ ਖਾਸ ਹੈਗਾ ਨਹੀਂ ਇਹਦੇ 'ਚ ਦੱਸਣ ਲਈ ਵੀ ਜਿਹੜਾ ਬਾਰ-ਬਾਰ ਵੀਡੀਓ ਬਣਾਈਏ। ਪਰ ਇੱਕ ਨਾ ਚੇਂਜ ਕੰਪਨੀ ਨੇ ਕੀਤਾ ਜਿਹੜੇ ਬੜੇ ਕਿਸਾਨਾਂ ਦੀ ਡਿਮਾਂਡ ਸੀ ਤੇ ਮੈਨੂੰ ਵੀ ਲੱਗਦਾ ਵੀ ਉਹ ਚੇਂਜ ਹੋਣਾ ਚਾਹੀਦਾ ਕੰਪਨੀ 'ਚ। ਤੇ ਉਹ ਚੇਂਜ ਕਿਉਂ ਹੋਣਾ ਚਾਹੀਦਾ, ਉਹਦਾ ਮੈਂ ਤੁਹਾਨੂੰ ਕਾਰਨ ਵੀ ਦੱਸ ਦਿਆਂਗਾ, ਠੀਕ ਹੈ ਜੀ, ਵੀ ਕਿਉਂ ਮੈਂ ਕਹਿੰਦਾ ਸੀ ਵੀ ਇਹਦੇ 'ਚ ਚੇਂਜ ਹੋ ਜੇ ਤਾਂ ਵਧੀਆ। ਤੇ ਕੰਪਨੀ ਨੇ ਕਰਤਾ ਚੇਂਜ ਉਹ, ਤਾਂ ਉਹ ਅੱਜ ਨਾ ਮੈਨੂੰ ਟਰੈਕਟਰ ਵੀ ਖਲੋਤਾ ਮਿਲ ਗਿਆ ਇੱਥੇ, ਤੇ ਮੈਂ ਕਿਹਾ ਚਲੋ ਕਿਸਾਨ ਵੀਰਾਂ ਲਈ ਨਾ ਵੀਡੀਓ ਬਣਾਉਂਦੇ ਹਾਂ। ਤੇ ਦੋ ਹਜ਼ਾਰ ਪੱਚੀ ਦਾ ਮਾਰਕਾ ਇਹ, ਪਹਿਲੇ ਚੈੱਕ ਕਰ ਲਓ, ਚੈੱਕ ਕਰ ਲਓ, ਦੋ ਹਜ਼ਾਰ ਪੱਚੀ ਦਾ ਬਣੇ ਦਾ ਹੈ, ਮੇਰੇ ਖਿਆਲ ਅਪ੍ਰੈਲ ਕਿ ਮਈ ਮਹੀਨੇ ਦਾ। ਤੇ ਐਸ ਐਫ ਸੀ ਹੈ ਜਿਹੜੀ ਇਹਦੀ ਦੋ ਸੌ ਸਤਵੰਜਾ ਹੈ, ਸਪੈਸੀਫਿਕ ਫਿਊਲ ਕੰਜਪਸ਼ਨ, ਤੇ ਪੀ ਟੀ ਯੂ ਐਚ ਪੀ ਹੈ ਜਿਹੜੀ ਤੇਤੀ ਪੁਆਇੰਟ ਅੱਠ, ਠੀਕ ਹੈ ਜੀ। ਤੇ ਮਾਡਲ ਹੈ ਸੱਤ ਸੌ ਚੁਤਾਲੀ X T extra torque, to speed 'ਚ ਆਉਂਦਾ ਹੈ, ਸੈਂਟਰ ਗੇਅਰ 'ਚ, ਤੇ ਫੋਰ ਸਟਾਰ ਹੈ। ਤੇ ਇਹਦੇ 'ਚ ਇੱਕ ਫਾਈਵ ਸਟਾਰ ਵੀ ਆਉਂਦਾ ਥ੍ਰੀ ਸਪੀਡ, ਉਹ ਆਪਣੇ ਏਰੀਏ 'ਚ ਤਾਂ ਆਉਂਦਾ ਨਹੀਂ। ਬਾਕੀ ਤੁਸੀਂ ਜੇ ਦੇਖਿਆ ਕਿਸੇ ਨੇ ਦੇਖਿਆ ਹੈਗੀ ਆ, ਮੈਂ ਵੀ ਵੀਡੀਓ ਦੀ ਆ ਯੂਟਿਊਬ 'ਤੇ, ਲੇਕਿਨ ਆਪਣੀ ਇੱਧਰ ਏਜੰਸੀਆਂ 'ਚ ਨਹੀਂ ਆਉਂਦਾ ਇਹ ਮਾਡਲ। ਅੱਗੇ ਵੇਖ ਲਓ, ਪਾਰਕਿੰਗ ਅੰਗੇਜ ਤੇ ਡਿਸਅੰਗੇਜ, ਠੀਕ ਹੈ ਜੀ। ਪਾਰਕਿੰਗ ਬ੍ਰੇਕ ਇਹ ਜਿਹੜੀ ਇਹਦੀ, ਜਿਹਨੂੰ ਆਪਾਂ ਹੈਂਡ ਬ੍ਰੇਕ ਕਹਿ ਦਿੰਦੇ ਹਾਂ, ਠੀਕ ਹੈ ਜੀ, ਸਵਰਾਜ ਦੀ ਸ਼ੁਰੂ ਤੋਂ ਇੱਥੇ ਆਉਂਦੀ ਆ। ਤੇ ਸੱਤ ਪੰਜਾਹ ਸੋਲਾਂ ਦੇ ਫਰੰਟ ਟਾਇਰ ਹੈ ਇਹਦੇ 'ਚ। ਤੇ ਜੇ ਫਰੰਟ ਐਕਸਲ ਦੀ ਗੱਲ ਕਰ ਲਈਏ ਤਾਂ ਐਡਜਸਟੇਬਲ ਆ, ਠੀਕ ਹੈ ਜੀ, ਚੌੜਾਈ ਵਧਾ ਘਟਾ ਸਕਦੇ ਹੋ। ਤੇ ਇੰਜਨ ਦੀ ਗੱਲ ਕਰ ਲਈਏ ਤਾਂ ਚੌਂਤੀ ਸੌ ਅਠੱਤਰ ਸੀਸੀ ਹੈ ਇਹਦੇ 'ਚ, three four seven eight C C cubic capacity. ਤੇ ਮਾੜਾ ਜਿਹਾ ਤੁਹਾਨੂੰ ਮੈਂ ਇਹਦਾ ਝਾਕਾ ਦੇ ਦਿੰਦਾ ਸ਼ੋਅ ਖੋਲ੍ਹ ਕੇ ਵੀ, ਟਰੈਕਟਰ ਦਾ ਇੰਜਨ ਦਾ ਵੀ ਚੈੱਕ ਕਰ ਲਓ। ਤਿੰਨ ਸਿਲੰਡਰ ਇੰਜਨ ਆ, ਬੋਸ਼ ਦਾ ਇਨਲਾਈਨ ਪੰਪ ਹੈ, ਠੀਕ ਹੈ ਜੀ। ਤੇ ਹੁਣ ਜਿਹੜਾ ਇਹਦੇ ਪੰਪ 'ਚੋਂ ਹੀ ਤੇਲ ਘੁੰਮਦਾ ਇੰਜਨ ਵਾਲਾ, ਅੱਗੇ ਨਾ ਇਹਦੇ ਪੰਪ 'ਚ, ਡੀਜ਼ਲ ਪੰਪ 'ਚ ਐਕਸਟਰਾ ਅਲੱਗ ਤੋਂ ਤੇਲ ਪਾਉਣਾ ਪੈਂਦਾ ਰਿਹਾ ਥੋੜ੍ਹਾ, ਕੋਈ ਚੱਲਣ ਤੋਂ ਬਾਅਦ, ਕੁਛ ਘੰਟੇ ਚੱਲਣ ਤੋਂ ਬਾਅਦ, ਕੋਈ ਪਤਾ ਨਹੀਂ ਸੌ ਕੁ ਘੰਟਾ ਸੀ ਸ਼ਾਇਦ। ਤੇ ਹੁਣ ਨਾ ਇਹ ਜਿਹੜੀ ਪਾਈਪ ਹੈ ਨਾ ਇੱਧਰ ਨੂੰ ਕਰਤੀ, ਹੁਣ ਇੰਜਨ ਵਾਲਾ ਹੀ ਤੇਲ ਇਹਦੇ 'ਚ ਘੁੰਮ ਜਾਂਦਾ ਪੰਪ 'ਚੋਂ, ਤੇ ਉਹ ਤੁਹਾਡੀ ਟੈਨਸ਼ਨ ਖਤਮ ਹੋ ਗਈ ਆ ਵੀ ਜਿਹੜਾ ਬਾਰ-ਬਾਰ ਤੁਹਾਨੂੰ ਧਿਆਨ ਰੱਖਣਾ ਪੈਣਾ ਵੀ ਤੇਲ ਚੇਂਜ ਕਰਨਾ ਪਾਉਣਾ ਪੈਣਾ ਪੰਪ 'ਚ। ਤੇ ਬਾਕੀ ਆਹ ਵੇਖ ਲਓ, ਅਲਟਰਨੇਟਰ ਆ, ਪਾਵਰ ਉਹਦਾ ਲਿਫਟ ਦਾ ਪੰਪ ਹੈ ਇੱਕ, ਪਾਵਰ ਸਟੀਅਰਿੰਗ ਦਾ, ਕੂਲੈਂਟ ਵਾਲਾ ਬੋਕਸ ਆ, ਠੀਕ ਆ। ਤੇ ਹੁਣ ਜਿਹੜਾ ਚੇਂਜ ਕੀਤਾ ਨਾ ਕੰਪਨੀ ਨੇ, ਉਹ ਤੁਹਾਨੂੰ ਮੈਂ ਦਿਖਾਵਾਂ ਕਿਸਾਨ ਵੀਰੋ। ਇਹਦੇ 'ਚ ਜਿਹੜਾ ਚੇਂਜ ਕੀਤਾ ਉਹ ਦੱਸਣ ਲੱਗਾ, ਤੇ ਕਿਉਂ ਕੀਤਾ ਜਾਂ ਕਿਉਂ ਕਰਨਾ ਚਾਹੀਦਾ ਸੀ ਜਿੱਥੋਂ ਤੱਕ ਮੈਨੂੰ ਲੱਗਦਾ ਸੀ, ਉਹ ਵੀ ਤੁਹਾਨੂੰ ਮੈਂ ਦੱਸਣਾ, ਤੇ ਵੀਡੀਓ 'ਚ ਬਣੇ ਰਹੋ। ਤੇ ਬਾਕੀ ਬੈਕ ਤੋਂ ਗੱਲ ਕਰੀਏ ਤੇ ਬੈਕ ਤੋਂ ਵੀ ਦੇਖ ਲਓ, ਡਬਲ ਡੀ ਡੀ ਬਾਲ ਵਗੈਰਾ ਦਿੱਤਾ, ਪੰਪ ਹੈ, ਉਹ ਲੀਵਰ ਦਿੱਤਾ ਨਾਲ, ਠੀਕ ਆ।
ਹੁਣ ਇਹ ਜਿਹੜਾ ਮਾਡਲ ਹੈ ਨਾ ਸੱਤ ਸੌ ਚੁਤਾਲੀ ਐਕਸ ਟੀ, ਇਹ ਜਿੱਦਾਂ ਤੁਹਾਨੂੰ ਮੈਂ ਪਹਿਲੇ ਦੱਸ ਕੇ ਹਟਿਆ ਵੀ ਇਹਦੇ 'ਚ ਆਉਂਦਾ ਚੌਂਤੀ ਸੌ ਅਠੱਤਰ ਸੀ ਸੀ, ਤਿੰਨ ਚਾਰ ਸੱਤ ਅੱਠ ਸੀ ਸੀ ਦਾ ਇੰਜਨ। ਤੇ ਜਿਹੜੇ ਇਹਦੇ 'ਚ ਬੈਕ ਟਾਇਰ ਆਉਂਦੇ ਰਹੇ ਆ, ਉਹ ਆਉਂਦੇ ਰਹੇ ਆ ਚੌਦਾਂ ਨੌ ਅਠਾਈ ਦੇ ਚੌਂਤੀ ਸੌ ਅਠੱਤਰ ਸੀਸੀ ਦੇ ਨਾਲ। ਤੇ ਜਿਹੜਾ ਸੇਮ ਇਹੀ ਇੰਜਨ ਆ ਚੌਂਤੀ ਸੌ ਅਠੱਤਰ ਸੀਸੀ ਵਾਲਾ ਹੈ, ਜਿੱਦਾਂ ਪਚਵੰਜਾ ਖੜਾ ਅੱਠ ਸੌ ਟੋਪ ਮਾਡਲ ਥ੍ਰੀ ਸਪੀਡ, ਇਹਦੇ 'ਚ ਵੀ ਇਹੀ ਇੰਜਨ ਆ ਤੇ ਚੌਂਤੀ ਸੌ ਅਠੱਤਰ ਸੀਸੀ, ਤੇ ਇਹਦੇ 'ਚ ਕੰਪਨੀ ਦੇ ਰਹੀ ਹੈ ਸੋਲਾਂ ਨੌ ਅਠਾਈ ਦੇ ਬੈਕ ਟਾਇਰ, ਠੀਕ ਹੈ ਜੀ। ਤੇ ਉਹਦੇ 'ਚ ਦੇ ਰਹੀ ਹੈ ਚੌਦਾਂ ਦੇ ਬੈਕ ਟਾਇਰ। ਉਹ ਫਿਰ ਇਹ ਹੀ ਵੀ ਜੇ ਸੋਲਾਂ ਨੂੰ ਵੀ ਖਿੱਚ ਲੈਂਦਾ ਵਧੀਆ, ਤਾਂ ਫਿਰ ਚੌਦਾਂ ਦੇ ਦੇ ਰਹੀ ਹੈ ਕੰਪਨੀ, ਤੇ ਇਹਦੇ 'ਚ ਵੀ ਸੋਲਾਂ ਦੇ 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 ਕੰਪਨੀ, ਕਿਉਂਕਿ ਇਹ ਵੀ ਅੱਠ ਸੌ ਪਚਵੰਜਾ ਬਣ ਜਾਣਾ। ਫਿਰ ਕਿਤੇ ਨਾ ਕਿਤੇ ਸ਼ਾਇਦ ਕੰਪਨੀ ਨੂੰ ਜਾਂ ਲੱਗਾ ਹੋਏਗਾ ਵੀ ਜੇ ਇਹਦੇ 'ਚ ਵੀ ਕੰਪਨੀ ਫਿਟਡ ਸੋਲਾਂ ਦੇ ਦੇ ਤੇ ਤੇ ਪਚਵੰਜਾ ਦੀ ਮਾਰਕੀਟ ਨਾ ਘੱਟ ਜੇ, ਕਿਉਂਕਿ ਬਾਕੀ ਤਾਂ ਸਭ ਕੁਛ ਸੇਮ ਆ ਦੋਨਾਂ ਟਰੈਕਟਰਾਂ ਦਾ। ਜਿਹੜਾ ਫਰਕ ਹੈ ਉਹਦੇ 'ਚੋਂ ਸਿਰਫ ਚੁੱਲ੍ਹੇ ਦਾ ਫਰਕ ਆ। ਇਹ ਜਿੱਦਾਂ ਪਚਵੰਜਾ ਦਾ ਚੁੱਲ੍ਹਾ ਨਾ, ਚੁੱਲ੍ਹਾ ਇੱਦਾਂ ਦਾ ਆ, ਇਹ ਜਿਹੜੀ ਚੀਜ਼ ਆ, ਤੇ ਇੱਥੋਂ ਇਹ ਦੇਖ ਲਓ ਬਨਾਵਟ, ਤੇ ਇਹਦਾ ਜਿਹੜਾ ਚੁੱਲ੍ਹਾ ਉਹ ਇੱਥੇ ਚੁੱਲ੍ਹਾ ਨਹੀਂ ਹੈਗਾ, ਠੀਕ ਹੈ ਜੀ। ਇਹ ਦੇਖ ਲਓ ਚੁੱਲ੍ਹਾ ਨਹੀਂ ਹੈਗਾ ਇੱਥੋਂ ਹੈ, ਤੇ ਇੱਥੇ ਆ ਬਨਾਵਟ, ਉਹ ਬੰਪਰ ਫਿੱਟ ਕਰਨ ਵਾਲਾ ਨਹੀਂ ਹੈਗਾ। ਬਾਕੀ ਤਾਂ ਸੇਮ ਆ ਟਰੈਕਟਰ ਪੂਰਾ। ਟੂ ਸਪੀਡ 'ਚ ਜਿਹੜਾ ਆਉਂਦਾ, ਇਹ ਤਾਂ ਥ੍ਰੀ ਵਾਲਾ, ਟੂ ਵਾਲਾ ਪਚਵੰਜਾ ਤੇ ਇਹ ਦੋਨੋਂ ਸੇਮ ਹੋ ਗਏ। ਉਹ ਵੀ ਸੋਲਾਂ 'ਚ ਆਉਂਦਾ ਤੇ ਇਹਨੂੰ ਵੀ ਸੋਲਾਂ 'ਚ। ਫਿਰ ਕੰਪਨੀ ਨੂੰ ਲੱਗਾ ਜਾਂ ਕਿੱਦਾਂ ਵੀ ਕਹਿ ਲਓ ਵੀ ਇਹਨੂੰ ਜੇ ਸੋਲਾਂ 'ਚ ਨਾ ਦੇ ਕੇ, ਨਾ ਇਹਨੂੰ ਸੋਲਾਂ ਦੇ ਟਾਇਰ ਦਈਏ ਤੇ ਨਾ ਇਹਨੂੰ ਚੌਦਾਂ 'ਚ ਰੱਖੀਏ, ਇਹਨੂੰ ਗਵਲਾ ਜਿਹਾ ਸਾਈਜ਼ ਦੇ ਦਈਏ ਚੌਦਾਂ 'ਚ ਤੇ ਸੋਲਾਂ, ਜਿੱਦਾਂ ਪੰਦਰਾਂ ਨੌ ਅਠਾਈ ਦੇ ਵੀ ਤੁਸੀਂ ਸੁਣਿਆ ਹੋਣਾ ਅੱਜ ਕੱਲ੍ਹ ਟਾਇਰ ਚੱਲ ਪਏ ਦੇ ਆ ਸਾਈਜ਼, ਠੀਕ ਹੈ ਜੀ। ਕਿਉਂਕਿ ਜੇ ਇਹਨੂੰ ਸੋਲਾਂ 'ਚ ਕਰਤਾ ਤੇ ਇਹਦਾ ਤੇ ਪਚਵੰਜਾ ਜਿਹੜਾ ਉਹ ਸਾਹਮਣੇ ਖੜਾ ਟੂ ਸਪੀਡ ਵਾਲਾ, ਠੀਕ ਹੈ ਜੀ, ਉਹ ਵੀ ਸੋਲਾਂ 'ਚ ਹੈ ਸੈਂਟਰ ਗੇਅਰ 'ਚ, ਤੇ ਸੇਮ ਹੀ ਟਰੈਕਟਰ ਹੋ ਜਾਂਦੇ ਆ, ਇਹਦੇ 'ਚ ਉੱਨੀ ਇੱਕੀ ਦਾ ਫਰਕ ਨਹੀਂ ਰਹਿਣਾ, ਤੇ ਰੇਟ 'ਚ ਫਰਕ ਆ ਦੋਨਾਂ ਦੇ, ਉਹ ਮਹਿੰਗਾ ਪਚਵੰਜਾ, ਤੇ ਫਿਰ ਕਿਤੇ ਕਿਸਾਨ ਵੀਰ ਇਹਨੂੰ ਹੀ ਨਾ ਪੈ ਜਾਣ ਤੇ ਉਹਦੀ ਮਾਰਕੀਟ ਨਾ ਘੱਟ ਜੇ, ਤਾਂ ਫਿਰ ਕੁਛ ਨਾ ਕੁਛ ਕੰਪਨੀ ਨੇ ਕਰਨਾ ਹੁੰਦਾ। ਤੇ ਜਦੋਂ ਚੌਦਾਂ ਦੇ ਸੀ ਕੰਪਨੀ ਨੂੰ ਲੱਗਦਾ ਸੀ ਯਾਰ ਇਹ ਜਿਹੜਾ ਟਰੈਕਟਰ ਹੈ ਇਹਦੀ ਪਾਵਰ ਜ਼ਿਆਦਾ ਤੇ ਇਹ ਸੋਲਾਂ ਦੇ ਵੀ ਖਿੱਚਣ 'ਚ ਸਮਰੱਥ ਹੈ ਟਰੈਕਟਰ, ਲੇਕਿਨ ਅਸੀਂ ਚੌਦਾਂ ਦੇ ਦੇਈ ਜਾਂਦੇ ਹਾਂ। ਤੇ ਕੰਪਨੀ ਨੇ ਗਵਲਾ ਜਿਹਾ ਹੱਲ ਕੱਢਿਆ ਸੈਂਟਰ ਵਾਲਾ, ਤੇ ਇਹਦੇ 'ਚ ਨਾ ਪੰਦਰਾਂ ਨੌ ਅਠਾਈ ਦੇ ਬੈਕ ਟਾਇਰ ਦੇ ਤੇ ਕੰਪਨੀ ਫਿਟਡ। ਬਾਹਰੋਂ ਅੱਗੇ ਜੇ ਕੋਈ ਚੇਂਜ ਕਰਾਉਂਦਾ ਸੀ, ਚਾਹੇ ਸੋਲਾਂ ਦੇ ਪਵਾਉਂਦਾ ਸੀ ਚਾਹੇ ਪੰਦਰਾਂ ਦੇ, ਉਹ ਅਲੱਗ ਗੱਲ ਸੀ। ਏਜੰਸੀ 'ਚ ਟਰੈਕਟਰ ਖੜਾ ਵੇਖ ਲਓ, ਸਵਰਾਜ ਵਾਲਿਆਂ ਦੀ ਏਜੰਸੀ ਆ ਕਿਸਾਨ ਟਰੈਕਟਰ ਗੁਰਦਾਸਪੁਰ 'ਚ, ਤੇ ਉੱਥੇ ਟਰੈਕਟਰ ਖੜਾ, ਸਾਰੇ ਟਰੈਕਟਰ ਖੜੇ ਆ ਪਿੱਛੇ, ਅੰਦਰ ਵੀ ਕਾਫੀ ਟਰੈਕਟਰ ਆ, ਇੱਧਰ ਵੀ ਜਿੱਦਾਂ, ਠੀਕ ਹੈ ਜੀ। ਤੇ ਉੱਥੇ ਟਰੈਕਟਰ ਖੜਾ ਤੇ ਪੰਦਰਾਂ ਨੌ ਅਠਾਈ ਦੇ ਕੰਪਨੀ ਫਿਟਡ ਟਾਇਰ ਆ। ਹੁਣ ਤੁਹਾਨੂੰ ਮੈਂ ਦਿਖਾ ਦਿੰਦਾ ਸਬੂਤ ਜਾਂ ਦਿਖਾ ਦਿੰਦਾ, ਤੁਸੀਂ ਕਹੋ ਵੀ ਐਵੇਂ ਨਾ ਕਿਤੇ ਮੈਂ ਕਹਿਣ ਡਿਆ ਹੋਵਾਂ। ਇਹ ਦੇਖ ਲਓ, ਕਰ ਲਓ ਚੈੱਕ, ਪੰਦਰਾਂ ਨੌ ਅਠਾਈ, ਠੀਕ ਹੈ ਜੀ। ਇੱਧਰੋਂ ਵੀ ਚੈੱਕ ਕਰੋ, ਪੰਦਰਾਂ ਨੌ ਅਠਾਈ, ਤੇ ਦੂਸਰਾ ਟਾਇਰ ਵੀ ਚੈੱਕ ਕਰਾ ਦਿੰਦਾ, ਇੱਧਰ ਵਾਲਾ ਵੀ ਆਹ ਦੇਖ ਲਓ ਪੰਦਰਾਂ ਨੌ ਅਠਾਈ, ਤੇ ਇਹ ਵੀ ਚੈੱਕ ਕਰ ਲਓ ਪੰਦਰਾਂ ਨੌ ਅਠਾਈ, ਠੀਕ ਹੈ ਜੀ। ਇਹ ਹੀ ਸਭ ਤੋਂ ਵੱਡਾ ਚੇਂਜ ਜਿਹੜਾ ਇਸ ਟਰੈਕਟਰ 'ਚ ਪੰਦਰਾਂ ਨੌ ਅਠਾਈ 'ਚ ਦੇਤਾ। ਤਾਂ ਹੁਣ ਮੇਰੇ ਖਿਆਲ ਨਾਲ ਬੜਾ ਵਧੀਆ ਸਿਸਟਮ ਬਣ ਜਾਣਾ ਇਹਦਾ, ਤੋਰਾ ਵੀ ਵੱਧ ਜਾਣਾ, ਟਾਇਰ ਵੱਡੇ ਹੋ ਗਿਆ ਨਾ।
ਤੇ ਜਿਹੜੀ ਚੌਦਾਂ 'ਚ ਸੀ ਵੀ ਟਰੈਕਟਰ ਦੀ ਪਾਵਰ ਜ਼ਿਆਦਾ ਤੇ ਟਾਇਰ ਨਿੱਕੇ ਆ ਥੋੜ੍ਹਾ, ਤਾਂ ਕਰਕੇ ਤੇ ਉਹ ਮੀਨਿੰਗ ਖਤਮ ਹੋ ਗਿਆ ਸਿਸਟਮ, ਪੰਦਰਾਂ 'ਚ ਆ ਗਿਆ, ਬੜਾ ਵਧੀਆ। ਮੈਂ ਕਹਿੰਦਾ ਸਗੋਂ ਸੋਲਾਂ ਦੇ ਨਾ ਮੈਨੂੰ ਵੱਡੇ ਲੱਗਦੇ ਸੀ ਥੋੜ੍ਹੇ ਟਾਇਰ, ਵੀ ਲੱਗਦਾ ਜਿੱਦਾਂ ਵੀ ਹੋ ਸਕਦਾ ਥੋੜ੍ਹਾ ਲੋਡ ਲੈ ਕੇ ਚੱਲੇ ਟਰੈਕਟਰ, ਤੇ ਚੌਦਾਂ 'ਚ ਥੋੜ੍ਹੇ ਛੋਟੇ ਹੋ ਜਾਂਦੇ ਸੀ ਜਿੱਦਾਂ, ਤੇ ਪੰਦਰਾਂ ਬੜਾ ਸੋਚ ਸਮਝ ਕੇ ਕੰਪਨੀ ਨੇ ਟਾਇਰ ਦਿੱਤਾ ਪੰਦਰਾਂ ਦਾ। ਤੇ ਆਹ ਵੇਖ ਲਓ ਜਿੱਦਾਂ ਪਚਵੰਜਾ ਨਾ, ਪਚਵੰਜਾ 'ਚ ਸੋਲਾਂ ਦੇ ਟਾਇਰ ਆ, ਇਹ ਜਿਹੜੇ ਬੈਕ ਵਾਲੇ, ਇਹ ਸੋਲਾਂ ਨੌ ਅਠਾਈ ਦੇ ਆ ਇਹਦੇ 'ਚ, ਇਹਦਾ ਸਾਈਜ਼ ਹੀ ਵੱਡਾ ਲੱਗਣਾ ਨਾ ਦੇਖਣ 'ਚ, ਤੇ ਇਹ ਪੰਦਰਾਂ 'ਚ ਆ ਗਿਆ। ਇਹੀ ਚੇਂਜ ਸੀ ਸਭ ਤੋਂ ਵੱਡਾ। ਤੇ ਬਾਕੀ ਇੰਜਨ ਉਂਜਨ, ਗੇਅਰ, ਟੂ ਸਪੀਡ, ਸਭ ਕੁਛ, ਐਸ ਐਫ ਸੀ ਵਗੈਰਾ ਤੁਹਾਨੂੰ ਦੱਸਤੀ ਆ। ਸਲੈਂਸਰ ਚੇਂਜ ਆ, ਆਵਾਜ਼ ਵੀ ਚੇਂਜ ਆ ਜਿੱਦਾਂ ਅੱਗੇ ਨਾਲੋਂ, ਪਹਿਲੇ ਮਾਡਲਾਂ ਨਾਲੋਂ। Three stage oil bath air cleaner ਆ ਇਹਦੇ 'ਚ, ਤੇ ਅਗਲੇ ਟਾਇਰ ਸੇਮ ਹੀ ਆ। ਤੇ ਇਹੋ ਹੀ ਕੁਛ ਜਾਣਕਾਰੀ ਸੀ ਜੇ ਚੇਂਜ ਕੀਤਾ ਕੰਪਨੀ ਨੇ, ਤੁਹਾਨੂੰ ਦੱਸਤਾ ਮੈਂ। ਤੇ ਆਸ਼ਾ ਕਰਦਾ ਕਿ ਵੀਡੀਓ ਵਧੀਆ ਲੱਗੀ ਹੋਏਗੀ, ਜਾਣਕਾਰੀ ਪਸੰਦ ਆਈ ਹੋਏਗੀ। ਤੇ ਬਾਕੀ ਹੁਣ ਜੇ ਲੈਣ ਜਾਣਾ ਨਾ ਕਿਸੇ ਨੇ ਟਰੈਕਟਰ ਸੱਤ ਸੌ ਚੁਤਾਲੀ ਐਕਸ ਟੀ, ਤੇ ਕੋਸ਼ਿਸ਼ ਕਰਿਓ ਉਹਨਾਂ ਨੂੰ ਕਿਹੋ ਵੀ ਬਾਈ ਜਿਹੜਾ ਪੰਦਰਾਂ ਨੌ ਦੇ ਟਾਇਰਾਂ 'ਚ ਆਉਣ ਡਿਆ ਉਹ ਮਾਡਲ ਦਿਓ। ਹੋ ਸਕਦਾ ਕਈ ਵਾਰੀ ਪਹਿਲੇ ਮਾਡਲ ਖੜ੍ਹੇ ਹੁੰਦੇ ਆ ਚੌਦਾਂ ਵਾਲੇ, ਤੇ ਤੁਸੀਂ ਚੌਦਾਂ ਵਾਲੇ ਨਾ ਲੈ ਕੇ ਆ ਜਾਓ, ਤੇ ਬਾਅਦ 'ਚ ਤੁਹਾਨੂੰ ਪਤਾ ਚੱਲੇ ਯਾਰ ਇਹ ਪੰਦਰਾਂ 'ਚ ਆ ਗਿਆ ਸੀ। ਤੇ ਕਹਿ ਲਓ ਵੀ ਬੜਾ ਵਧੀਆ ਮੇਰੇ ਖਿਆਲ ਨਾਲ ਇਹ ਸਿਸਟਮ ਰਹੇਗਾ ਤੁਹਾਨੂੰ ਪੰਦਰਾਂ 'ਚ। ਤੇ ਬਾਕੀ ਬੈਟਰੀ ਬਾਕਸ ਆ ਜਿਹੜਾ, ਉਹ ਸਵਰਾਜ ਬਾਹਰ ਵਾਲੀ ਸਾਈਡ ਹੀ ਦਿੰਦੀ ਆ ਇੱਧਰ। ਬਾਕੀ ਆਹ ਵੇਖ ਲਓ, ਇੱਥੋਂ ਚਿੜੀ ਜਿਹੀ ਖੋਲ੍ਹ ਕੇ ਤੁਸੀਂ ਮੇਲ ਵੀ ਸਕਦੇ ਹੋ, ਖੋਲ੍ਹ ਮੇਲ ਸਕਦੇ ਹੋ। ਤੇ ਇਹ ਨਾਲ ਜਿਹੜਾ ਦਿੱਤਾ ਨਾ, ਇਹ ਜਿਹੜਾ ਇੱਕ ਪੁਆਇੰਟ ਆ ਸੁਰਾਖ ਜਿਹਾ, ਇੱਥੇ ਤੁਸੀਂ ਇਹਨੂੰ ਆਪਣਾ ਤਾਲਾ ਵਗੈਰਾ ਲਾ ਸਕਦੇ ਹੋ, ਜਿੱਦਾਂ ਲੋਕ ਲਾ ਲਓ ਤੇ ਸੇਫਟੀ ਹੋ ਜਾਂਦੀ ਆ ਵੀ ਬੈਟਰੀ ਤੁਹਾਡੀ ਚੋਰੀ ਚਾਰੀ ਨਾ ਹੋਏ। ਬਾਹਰ ਜਿੱਦਾਂ ਮਿੱਲ ਮੁੱਲ 'ਚ ਖੜ੍ਹਾ ਰਹਿੰਦਾ ਟਰੈਕਟਰ ਜਦੋਂ ਜਾਂਦੇ ਆ ਲੈ ਕੇ, ਜਾਂ ਹੋਰ ਵੀ ਕਈ ਜਗ੍ਹਾ ਮੰਡੀਆਂ 'ਚ ਹੈ ਨਾ, ਤੇ ਸੇਫਟੀ ਬਣੀ ਰਹੇ ਬੈਟਰੀ ਦੀ। ਤੇ ਬਾਕੀ ਟੂਲ ਬਾਕਸ ਇਹਨਾਂ ਪਿੱਛੇ ਦੇ ਦਿੱਤਾ ਫਾਈਬਰ ਦਾ, ਰਿਫਲੈਕਟਰ ਵੀ ਇੱਧਰ ਦੇ ਦਿੱਤਾ, ਅੱਗੇ ਪਾਣੀ ਵਾਲੀ ਬੋਤਲ ਵਗੈਰਾ ਪਾਉਣ ਲਈ ਆ। ਤੇ ਮੀਟਰ ਆ ਜਿਹੜਾ ਤੁਹਾਨੂੰ ਪਤਾ ਹੀ ਹੈ ਡਿਜੀਟਲ ਹੀ ਆ ਇਹਦੇ 'ਚ। ਤੇ ਬਾਕੀ ਰੇਟ ਰੂਟ ਦੀ ਰਹਿ ਗਈ ਗੱਲ, ਤੇ ਰੇਟ ਤੁਸੀਂ ਆਪਣੇ ਏਰੀਏ 'ਚ ਪਤਾ ਕਰ ਲਿਓ। ਤੇ ਬਾਕੀ ਮੈਂ ਕੋਸ਼ਿਸ਼ ਕਰਾਂਗਾ ਜੇ ਮੈਨੂੰ ਪਤਾ ਚੱਲ ਗਿਆ ਤੇ ਕਮੈਂਟ ਬਾਕਸ 'ਚ ਪੁੱਛ ਲਿਓ, ਦੱਸ ਦਿਆਂਗੇ, ਠੀਕ ਹੈ ਜੀ। ਰੇਟ ਉਹੀ ਹੋਣਾ ਪਹਿਲੇ ਵਾਲਾ ਹੀ ਜੋ ਆ, ਉੱਨੀ ਇੱਕੀ ਦਾ ਫਰਕ ਪਿਆ ਹੋਣਾ, ਕਿਉਂਕਿ ਟਾਇਰ ਆ ਜਿਹੜਾ ਇੱਕ ਸਾਈਜ਼ ਵੱਡਾ ਕੀਤਾ ਇਹਨਾਂ ਨੇ। ਤੇ ਠੀਕ ਹੈ ਕਿਸਾਨ ਵੀਰੋ ਫਿਰ।